ਅੰਕਲ, ਕੀ ਨਾਮ ਹੈ ਤੁਹਾਡਾ ਜੀ?
ਜੋਗਿੰਦਰ ਲਾਲ ਜੀ।
ਜੋਗਿੰਦਰ ਜੀ, ਕਿੱਥੇ ਰਹਿੰਦੇ ਹੋ?
ਰਾਜਪੁਰ ਭਾਈਆਂ ਜੀ।
ਰਾਜਪੁਰ ਭਾਈਆਂ। ਤੁਹਾਡੇ ਨਾਲ ਕੀ ਇੰਸੀਡੈਂਸ ਹੋਇਆ ਜਿਹੜਾ ਕਹਿੰਦੇ ਇੱਕ ਤਰੀਕ ਨੂੰ ਕੋਈ ਗੱਡੀ ਭੰਨੀ, ਕੌਣ ਸੀ ਤੇ ਪੂਰਾ ਵਾਕਿਆ?
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਲਈ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਨੇ। ਇੱਕ ਵਾਰ ਫਿਰ ਖੇਡ ਕਲਚਰ ਨੂੰ ਪੰਜਾਬ 'ਚ ਪ੍ਰਫੁੱਲਿਤ ਕਰਨ ਅਤੇ ਸੂਬੇ ਦੇ ਨੌਜਵਾਨਾਂ ਨੂੰ ਮੈਦਾਨਾਂ ਨਾਲ ਜੋੜਨ ਲਈ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਤਿੰਨ ਦੀ ਸ਼ੁਰੂਆਤ ਕੀਤੀ ਗਈ। ਖੇਡਾਂ ਵਤਨ ਪੰਜਾਬ ਦੀਆਂ ਦੋ ਹਜ਼ਾਰ ਚੌਵੀ ਸੀਜ਼ਨ ਤਿੰਨ ਦੇ ਬਲਾਕ ਪੱਧਰੀ ਮੁਕਾਬਲਿਆਂ ਵਿੱਚ football, kabaddi, kho kho, athletics, volleyball, smashing ਤੇ ਸ਼ੂਟਿੰਗ ਮੁਕਾਬਲੇ ਕਰਵਾਏ ਜਾ ਰਹੇ ਹਨ।
ਗੋਲੇ ਦੇ ਵਿੱਚ ਸਾਡੇ ਪਲੇਅਰ ਨੇ, ਨਿਸ਼ਾਨੇਬਾਜ਼ੀ 'ਚ ਸਾਡੇ ਮੁੰਡੇ ਨੇ, ਹੈ ਨਾ, ਤੀਰ ਅੰਦਾਜ਼ੀ ਸਾਡੀਆਂ ਕੁੜੀਆਂ ਨੇ, ਕੁਸ਼ਤੀ ਦੇ ਵਿੱਚ ਸਾਡੇ ਬੰਦੇ ਨੇ। ਖੇਡਾਂ ਪ੍ਰਤੀ ਪ- ਪੰਜਾਬ ਸਰਕਾਰ ਜਿਹੜੀ ਹੈ ਉਹ ਹਮੇਸ਼ਾ ਆਪਣੇ ਦਰਵਾਜ਼ੇ ਖੁੱਲ੍ਹੇ ਰੱਖੂਗੀ ਔਰ ਇਹਨਾਂ ਨੂੰ ਨੌਕਰੀਆਂ ਵੀ, ਇਹਨਾਂ ਨੂੰ ਤਰੱਕੀਆਂ ਵੀ। ਨੌਕਰੀਆਂ ਕਈ ਵਾਰੀ ਨੌਕਰੀਆਂ ਮਿਲੀਆਂ ਹੁੰਦੀਆਂ ਨੇ ਤਾਂ ਅਗਲੇ ਮੈਡਲ ਵਾਰੀ ਇਹ ਲੱਗਦਾ ਕਿ ਹੁਣ ਮੈਨੂੰ ਕੀ ਮਿਲ ਜੂਗਾ, ਤਰੱਕੀਆਂ ਵੀ ਦੇਵਾਂਗੇ।
ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਤਿੰਨ ਵਿੱਚ ਇਸ ਵਾਰ ਕੁੱਲ ਸੈਂਤੀ ਵੱਖ-ਵੱਖ ਖੇਡਾਂ ਸ਼ਾਮਿਲ ਕੀਤੀਆਂ ਗਈਆਂ ਹਨ। ਇੰਨਾ ਹੀ ਨਹੀਂ, ਇਸ ਵਾਰ ਜੇਤੂ ਖਿਡਾਰੀਆਂ ਲਈ ਨੌਂ ਕਰੋੜ ਰੁਪਏ ਤੋਂ ਵੱਧ ਨਕਦੀ ਇਨਾਮੀ ਰਾਸ਼ੀ ਹੋਵੇਗੀ।
ਕੀ ਸੀ ਜੀ ਇਹ?
ਹਾਂਜੀ, ਉਹ ਸਾਡੇ ਸ਼ਰੀਕੇ ਦੇ ਵਿੱਚ ਹੀ ਆ, ਸਾਡਾ ਭਤੀਜਾ ਹੀ ਲੱਗਦਾ, ਤਾਏ ਦਾ ਸਾਡੇ ਪੁੱਤ ਆ ਬਲਵੀਰ ਸਿੰਘ, ਉਹਦਾ ਚਾਚਾ ਮੈਂ ਲੱਗਦਾ, ਮੁੰਡੇ ਦਾ ਮੈਂ ਬਾਬਾ ਲੱਗਦਾ ਸ਼ਰੀਕੇ ਵਿੱਚ।
ਠੀਕ ਹੈ ਜੀ।
ਅਤੇ ਉਸ ਦਿਨ ਰਾਤ ਨੂੰ ਇਹ ਨੌ ਸਵਾ ਨੌ ਵਜੇ ਦੀ ਗੱਲ ਹੈ ਇਹ, ਪਹਿਲਾਂ ਮੈਨੂੰ ਫੋਨ ਕੀਤਾ ਵੀ ਮੈਂ ਸ਼ਹਿਰੋਂ ਆ ਰਿਹਾ, ਗੱਡੀ ਇੱਥੋਂ ਵੱਖ ਨੂੰ ਕਰੋ। ਮੈਂ ਕਿਹਾ ਮੈਂ ਕਿਹਾ ਨੌ ਸਵਾ ਨੌ ਟਾਈਮ ਹੋ ਗਿਆ ਵੀ ਰਾਤ ਨੂੰ ਅਸੀਂ ਨਹੀਂ ਜਾਣਾ। ਮੈਂ ਨੌ ਸਾਢੇ ਨੌ ਵਜੇ ਸੌ ਜਾਂਦਾ ਹੁੰਦਾ ਅਤੇ ਇਸ ਕਰਕੇ ਮੈਂ ਰੈ ਰੋਟੀ ਰਾਟੀ ਖਾ ਕੇ ਲੰਮਾ ਪਿਆ ਸੀ ਅਤੇ ਇਹ ਆਏ ਦੋ ਜਣੇ। ਪਹਿਲਾਂ ਤਾਂ ਮੁੰਡੇ ਦਾ ਪੇ ਆ, ਕਹਿੰਦਾ ਚਾਬੀ ਦਿਓ ਗੱਡੀ ਦੀ। ਮੈਂ ਕਿਹਾ ਜੀ ਮੈਂ ਚਾਬੀ ਨਹੀਂ ਦੇਣੀ ਰਾਤ ਨੂੰ, ਤੂੰ ਗੱਡੀ ਲਾ ਲਾ ਹੋਰ ਜਗ੍ਹਾ 'ਤੇ ਅਤੇ ਸਵੇਰ ਨੂੰ ਜਿੱਥੇ ਕਹੂੰਗਾ ਉੱਥੇ ਲਾ ਲਾਂਗੇ। ਫਿਰ ਮਗਰੇ ਜੀ ਮੁੰਡਾ ਆ ਗਿਆ, ਨਾਲੇ ਮੁੰਡਾ ਆ ਗਿਆ, ਡੰਡੇ ਡੁੰਡੇ ਫੜੇ ਉਹਦੇ ਨਾਲ, ਹਨੇਰੇ ਦਾ ਸਾਨੂੰ ਕੋਈ ਪਤਾ ਨਹੀਂ ਲੱਗਾ ਅਤੇ ਆ ਚਾਬੀ ਦਿਓ, ਚਾਬੀ ਦਿਓ। ਮੈਂ ਕਿਹਾ ਨਹੀਂ ਦੇਣੀ ਚਾਬੀ। ਅਤੇ ਇੰਨੇ ਗਾਲਾਂ ਕੱਢਦਾ ਸੀ, ਇੱਥੋਂ ਹੀ ਗਾਲਾਂ, ਭੈਣ ਦੀਆਂ ਗਾਲਾਂ ਕੱਢਦਾ, ਗੰਦੀਆਂ ਗਾਲਾਂ ਕੱਢਦਾ ਚਲਾ ਗਿਆ।
ਫਿਰ ਜਾਨੂੰ ਫਿਰ ਕੁੜੀ ਮੇਰੀ ਕਹਿੰਦੀ, ਡੈਡੀ ਜੀ ਕਿਤੇ ਭੰਨੇ ਨਾ ਦਵੇ, ਮੈਂ ਗੱਡੀ ਲੈ ਕੇ ਮੈਂ ਚਾਬੀ ਕਰ ਦਿੰਦੀ। ਇਹ ਤੁਰ ਤੁਰਨ ਮੈਂ ਵੀ ਨਾਲੇ ਚਲਾ ਗਿਆ। ਅਜੇ ਗੱਡੀ ਨੂੰ ਹੱਥ ਪਾ ਇਹਨੇ ਬੇਸਬਾਲ ਕੱਢਿਆ ਜੀ, ਗੱਡੀ ਦੀ ਭੰਨ ਦਿੱਤਾ, ਸ਼ੀਸ਼ਾ ਡੈਂਟ ਪਾ ਦਿੱਤਾ, ਭੰਨ ਦਿੱਤੀ ਗੱਡੀ। ਤੇ ਅਸੀਂ ਲਾਣੀ ਜੀ ਗੱਡੀ ਇੱਥੇ, ਤੁਸੀਂ ਨਹੀਂ ਲਾਣੀ, ਨਾ ਉਹਦੀ ਜਗ੍ਹਾ ਹੈ ਤੇ ਨਾ ਸਾਡੀ ਹੈ। ਅਸੀਂ ਤਾਂ ਕਿਸੇ ਦੇ ਘਰ ਲਾਉਂਦੇ, ਉਹ ਤੇ ਉਹਨਾਂ ਦਾ ਕੰਮ ਚੱਲਦਾ ਕਰਕੇ ਤਾਂ ਦਸ ਦਿਨ ਵਾਸਤੇ ਲਾਈ ਸੀ। ਇਹ ਜੀ ਮੈਂ ਲਾਣੀ ਜੀ ਵੈਸੇ ਹੀ ਬਸ ਭੰਨ ਭੁੰਨ ਕੇ ਤੇ ਗਾਲ ਮੈਂ ਆਪੇ ਲਾ ਦੂੰ, ਲੱਖ ਦੋ ਲੱਖ ਵੀ ਲੱਗਾ ਤਾਂ ਮੈਂ ਲਾ ਦੂੰਗਾ, ਮੈਂ ਤਾਂ ਗਾਲ ਮੈਂ ਸਾਰਾ ਟੱਬਰ ਹੀ ਮਾਰ ਦੂੰਗਾ, ਇੱਦਾਂ ਮੈਂ ਧਮਕੀਆਂ ਇੱਦਾਂ ਦਿੱਤੀਆਂ। ਸਾਡਾ ਮੁਹੱਲੇ ਵਾਲਿਆਂ ਕੋਲ ਭਾਵੇਂ ਪੁੱਛ ਲਓ, ਅਸੀਂ ਸਾਡੇ 'ਚ ਕੋਈ ਨਹੀਂ ਬੋਲਿਆ। ਹੁਣ ਮੈਂ ਮੇਰਾ ਮੁੰਡਾ ਆਰਮੀ ਵਿੱਚ ਆ, ਉਹ ਦੇਸ਼ ਦੀ ਸੇਵਾ ਕਰਦਾ ਅਤੇ ਅਸੀਂ ਤਿੰਨੋਂ ਜਣੇ ਘਰ ਸੀਗੇ ਅਤੇ ਉਹਨੇ ਬਦਮਾਸ਼ੀਆਂ ਕਰਦਾ ਅਤੇ ਸਭ ਬਦਮਾਸ਼ਾਂ ਵਾਂਗੂ ਹੀ ਆਇਆ ਸਾਡੇ ਘਰ। ਇਹਦਾ ਕੇਸ ਪਹਿਲੇ ਵੀ ਚੱਲਦਾ ਹੈ, ਪਠਾਨਕੋਟ ਵੀ ਇਹਦੇ ਮੁੰਡੇ ਦੇ ਕੇਸ ਚੱਲਦੇ ਰਹੇ ਆ ਅਤੇ ਜਿੱਥੇ ਜਾਂਦਾ ਬਦਮਾਸ਼ੀਆਂ ਕਰਦਾ ਇਹ। ਜੋਰਾ ਜਿਹਾ। ਹੁਣ ਅਸੀਂ ਸਿਆਣੇ ਬਿਆਣੇ ਹੈਗੇ, ਅਸੀਂ ਕੀ ਕਰ ਸਕਦੇ ਹਾਂ?
ਮੁੰਡਾ ਵੀ ਤੁਹਾਡਾ ਆਇਆ ਸੀਗਾ ਫਿਰ?
ਮੁੰਡਾ ਸਾਡਾ ਬਾਅਦ ਚ ਆਇਆ ਜੀ ਛੁੱਟੀ ਲੈ ਕੇ, ਜਦੋਂ ਉਹਨੂੰ ਗ- ਪਤਾ ਲੱਗਾ ਫਿਰ ਉਹ ਉਹਨਾਂ ਤੋਂ ਛੁੱਟੀ ਲੈ ਕੇ ਆਇਆ ਹਫ਼ਤੇ ਦੀ ਵੀ।
ਹੂੰ ਹੂੰ ਜੀ। ਹੂੰ ਹੂੰ ਹੂੰ
ਅਸੀਂ ਉਹਨੂੰ ਕਿਹਾ ਵੀ ਤੂੰ ਨਹੀਂ ਕੁਛ ਵੀ ਕਰਨਾ, ਵੀ ਅਸੀਂ ਉਹਨੇ ਕੁਛ ਨਹੀਂ ਕੀਤਾ। ਚਿੱਠੀ ਅਸੀਂ ਉੱਧਰੋਂ ਚਿੱਠੀ ਵੀ ਪਵਾਤੀ ਹੈ ਅਤੇ ਚਿੱਠੀ ਹੁਣ ਇਹਨਾਂ ਕੋਲ ਪਹੁੰਚੀ ਜਾਂ ਨਹੀਂ ਪਹੁੰਚੀ, ਇਹਦੇ ਬਾਰੇ ਕੋਈ ਪਤਾ ਨਹੀਂ।
ਹੂੰ ਹੂੰ।
ਮਤਲਬ ਅੱਜ ਅੱਜ ਪਹਿਲੀ ਤਰੀਕ ਦਾ ਕੇਸ ਹੋਇਆ, ਅੱਜ ਤੱਕ ਕੋਈ ਕਾਰਵਾਈ ਨਹੀਂ ਕੀਤੀ।
ਕੋਈ ਉਹਨਾਂ ਕੋਈ ਲੜਾਈ ਝਗੜਾ?
ਬਸ ਸਾਨੂੰ ਇਹੀ ਪੁਲਿਸ ਵਾਲੇ ਤੇ ਇਹ 'ਤੇ ਕੁਛ ਨਹੀਂ ਬਣਦਾ ਜੀ, ਤੁਸੀਂ ਰਾਜ਼ੀਨਾਮਾ ਕਰੋ, ਰਾਜ਼ੀਨਾਮਾ ਕਰੋ। ਦੋ ਵਾਰੀ ਸੱਦਿਆ, ਦੋ ਵਾਰ ਰਾਜ਼ੀਨਾਮਾ, ਅਸੀਂ ਕਿਹਾ ਅਸੀਂ ਨਹੀਂ ਕਰਨਾ ਰਾਜ਼ੀਨਾਮਾ। ਜੋ ਉਹਦਾ ਦੋ ਵਾਰੀ ਮੁੰਡਾ ਆ ਉਹਦਾ ਪੀ ਨਹੀਂ, ਫਿਰ ਮੈਂ ਕਿਹਾ ਉਹ ਉਹਦਾ ਡੈਡੀ ਆਊਗਾ ਬਲਬੀਰ ਸਿੰਘ, ਫੇਰ ਕਰਾਂਗੇ ਗੱਲਬਾਤ। ਇੰਨੀ ਗੱਲ ਵਾ ਵੀ ਪਹਿਲੀ ਤਰੀਕ ਦਾ ਕੇਸ ਅੱਜ ਚੌਵੀ ਤਰੀਕ ਹੋ ਗਈ ਆ, ਕੋਈ ਕਾਰਵਾਈ ਪੁਲਿਸ ਨੇ ਨਹੀਂ ਕੀਤੀ ਕੋਈ ਇਸ 'ਤੇ।
ਮੁੰਡੇ ਦੇ ਡਿਪਾਰਟਮੈਂਟ ਵੱਲੋਂ ਚਿੱਠੀਆਂ ਵੀ ਪਾਈਆਂ ਗਈਆਂ?
ਹੈਂ ਹਾਂਜੀ, ਡਿਪਾਰਟਮੈਂਟ ਵੱਲੋਂ ਚਿੱਠੀ
ਕਿਹਨੂੰ ਕਿਹਨੂੰ ਪਾਈਆਂ ਗਈਆਂ ਉਹ ਚਿੱਠੀਆਂ?
ਚਿੱਠੀਆਂ ਪੰਜ ਜਗ੍ਹਾ ਭੇਜੀ ਹੈ ਜੀ ਮੁੰਡੇ ਨੇ, ਤੇ ਕੋਈ ਸੁਣਾਈ ਨਹੀਂ ਅਜੇ ਤੱਕ ਵੀ ਕੋਈ ਗ- ਉਹ ਬੜੇ ਸੋਹਣੇ ਘੁੰਮ, ਸਾਡੀ ਗੱਡੀ ਕਬਾੜ ਵਿੱਚ ਖੜ੍ਹੀ ਆ, ਟੁੱਟੀ ਪਈ ਆ, ਅਸੀਂ ਕਿਤੇ ਜਾ ਨਹੀਂ ਸਕਦੇ।
ਹੂੰ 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 ਉਸ ਤੋਂ ਬਾਅਦ ਵੀ ਕੋਈ ਸੁਣਵਾਈ ਨਹੀਂ? ਹੂੰ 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 ਹੂੰ।
ਉਹ ਬੜੇ ਸੋਹਣੇ ਘੁੰਮਦੇ, ਮਤਲਬ ਇੰਨੇ ਅਰਜ਼ੀਆਂ ਦੇਣ ਦੇ ਬਾਵਜੂਦ ਵੀ ਪੰ- ਇਹ ਕੁਛ ਨਹੀਂ ਕਰ ਸਕੇ। ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਡਿੰਪਲ ਹੈ।
ਡਿੰਪਲ ਜੀ, ਕੀ ਗੱਲ ਹੋਈ ਸੀ ਉਸ ਦਿਨ?
ਸਰ, ਉਸ ਦਿਨ ਸਾਨੂੰ ਨਾ ਫੋਨ ਆਇਆ, ਸਾਨੂੰ ਇੱਕ ਦੋ ਦਿਨ ਤੋਂ ਇਹ ਕਾਲ ਹੀ ਕਰਕੇ ਇਹ ਡੇਲੀ ਇਹ ਚੀਜ਼ ਕਹਿੰਦੇ ਹੁੰਦੇ ਸੀਗੇ ਕਿ ਆਪਣੀ ਗੱਡੀ ਸਾਈਡ 'ਤੇ ਕਰੋ, ਗੱਡੀ ਸਾਈਡ 'ਤੇ ਕਰੋ। ਮੈਂ ਇਹਨਾਂ ਨੂੰ ਕਿਹਾ ਕਿ ਰਾਤ ਨੂੰ ਦੇ ਟਾਈਮ 'ਤੇ ਇੱਕ ਤਾਂ ਮੈਂ ਸ਼ੋਰਟਸ ਪਾਏ ਹੁੰਦੇ ਆਪਣੇ ਘਰ ਦੇ ਅੰਦਰ, ਮੈਂ ਬਾਹਰ ਨਹੀਂ ਨਿਕਲਣਾ ਰਾਤ ਦੇ ਟਾਈਮ। ਦਿਨੇ ਮੈਨੂੰ ਜਿੱਥੇ ਜਗ੍ਹਾ ਮਿਲਦੀ ਸੀ, ਮੈਂ ਉੱਥੇ ਗੱਡੀ ਖੜ੍ਹੀ ਕਰ ਦਿੰਦੀ ਸੀ। ਉੱਥੇ ਬੰਦੇ ਵੀ ਖੇਲਦੇ ਆ, ਕਈ ਆਪਣੀ ਬਾਈਕਸ ਵੀ ਲਗਾਉਂਦੇ ਆ, ਕਈਆਂ ਦੀ ਗੱਡੀ ਵੀ ਖੜ੍ਹੀ ਹੁੰਦੀ, ਕਈ ਕੁਲਫੀ ਵਾਲੇ, ਕੋਈ ਰੱਦੀ ਵਾਲੇ ਆ, ਕਈ ਆਪਣੀਆਂ ਚੀਜ਼ਾਂ ਉੱਥੇ ਖੜ੍ਹੀਆਂ ਕਰ ਦਿੰਦੇ ਸੀਗੇ।
ਮੈਨੂੰ ਰਾਤ ਨੂੰ, ਮੈਂ ਨਹੀਂ ਰਾਤ ਨੂੰ ਨਿਕਲਦੀ ਸੀ, ਕਿਉਂਕਿ ਅਸੀਂ ਆਪਣਾ ਰੋਟੀ ਪਾਣੀ ਦਾ ਵੀ ਦੇਖਣਾ, ਖਾ ਪੀ ਕੇ ਅਸੀਂ ਆਪਣਾ ਗੇਟ ਨੂੰ ਲੋਕ ਲਾ ਕੇ ਅੰਦਰ ਬਹਿ ਜਾਂਦੇ ਸੀਗੇ ਕਿ ਅਸੀਂ ਨਹੀਂ ਨਿਕਲਣਾ। ਇਹਨਾਂ ਨੇ ਫੋਨ ਕੀਤਾ ਮੇਰੇ ਫਾਦਰ ਨੂੰ ਸਵਾ ਨੌ, ਨੌ ਕੁ ਵਜੇ ਦੇ ਕਰੀਬ ਕਿ ਅਸੀਂ ਆ ਰਹੇ ਹਾਂ, ਆਪਣੀ ਗੱਡੀ ਸਾਈਡ 'ਤੇ ਕਰੋ। ਅਸੀਂ ਉਹਨਾਂ ਨੂੰ ਕਿਹਾ ਕਿ, ਮੇਰੇ ਫਾਦਰ ਨੇ ਕਿਹਾ ਕਿ ਅਸੀਂ ਗੱਡੀ ਸਵੇਰ ਨੂੰ ਕਰ ਦਾਂਗੇ ਜਿੱਥੇ ਤੁਸੀਂ ਕਹੋਗੇ, ਹੁਣ ਨਹੀਂ ਨਾ ਮੈਂ ਨਿਕਲਣਾ। ਅਤੇ ਉਹ ਕਹਿੰਦੇ ਸਾਨੂੰ ਵੀ ਚਾਬੀ ਦੇ ਦਿਓ। ਅਸੀਂ ਕਿਹਾ ਅਸੀਂ ਚਾਬੀ ਨਹੀਂ ਦੇਣੀ ਹੈਗੀ, ਅਸੀਂ ਸਵੇਰੇ ਕਰ ਦਾਂਗੇ ਜਿੱਥੇ ਤੁਸੀਂ, ਡੈਡੀ ਮੇਰੇ ਕਹਿੰਦੇ ਕਿ ਕਰ ਕਹੋਗੇ ਉੱਥੇ ਅਸੀਂ ਗੱਡੀ ਲਾ ਦਾਂਗੇ। ਇਹ ਫਿਰ ਵੀ ਪਹਿਲਾਂ ਬਲਵੀਰ ਸਿੰਘ ਆਇਆ ਸਾਡੇ ਘਰ ਕਿ ਚਾਚਾ ਗੱਡੀ ਦੀ ਚਾਬੀ ਦੇ। ਡੈਡੀ ਮੇਰੇ ਕਹਿੰਦੇ ਕਿ ਮੈਂ ਚਾਬੀ ਨਹੀਂ ਦੇਣੀ ਹੈਗੀ, ਵੀ ਮੈਂ ਸਵੇਰੇ ਲਾ ਦੂੰਗਾ। ਇਹ ਗਏ, ਇਹ ਆਪਣੇ ਮੁ ਸਾਨੂੰ ਧਮਕੀ ਦੇ ਕੇ ਕਿ ਮੈਂ ਆਪਣੇ ਮੁੰਡੇ ਨੂੰ ਲੈ ਕੇ ਆਉਣਾ। ਦੋਨੇ ਪਿਓ ਪੁੱਤ ਆਏ ਸਾਨੂੰ ਡਰਾਉਣ ਲਈ। ਡੰਡੇ ਇਹਨਾਂ ਦੇ ਹੱਥ 'ਚ ਸੀ, ਬੇਸਬਾਲ ਹਰ ਵੇਲੇ ਮੁੰਡੇ ਨੇ ਆਪਣੀ ਗੱਡੀ 'ਚ ਰੱਖਿਆ ਹੁੰਦਾ ਕੁਛ ਨਾ ਕੁਛ ਕਰਨ ਨੂੰ। ਫਿਰ ਇਹਨਾਂ ਨੇ ਸਾਨੂੰ, ਮੈਂ ਇਹਨਾਂ ਨੇ ਫਿਰ ਮੁੰਡੇ ਨੇ ਆ ਕੇ ਸਾਨੂੰ ਧਮਕੀਆਂ ਦੇਣੀਆਂ ਸ਼ੁਰੂ ਕਰ ਦਿੱਤੀਆਂ ਕਿ ਜੇ ਤੁਸੀਂ ਚਾਬੀ ਨਹੀਂ ਦੇਣੀ ਕਿ ਫਿਰ ਮੈਂ ਗੱਡੀ ਤੋੜ ਦੇਣੀ, ਭਾਵੇਂ ਮੈਂ ਲੱਖ ਰੁਪਈਆ ਲਾ ਦੂੰਗਾ, ਪਰ ਮੈਂ ਗੱਡੀ ਭੰਨ ਕੇ ਛੱਡਣੀ ਆ। ਇਹਨੇ ਸਾਨੂੰ, ਮੈਨੂੰ, ਮੇਰੀ ਭੈਣ ਨੂੰ, ਮੇਰੇ ਫਾਦਰ ਨੂੰ ਗਾ ਗੰਦੀਆਂ ਤੋਂ ਗੰਦੀਆਂ ਗਾਲਾਂ ਜਿਹੜੀਆਂ ਆਪਾਂ ਸੁਣ ਵੀ ਨਹੀਂ ਸਕਦੇ, ਉਹ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਸਾਡਾ ਗਲੀ ਮੁਹੱਲੇ ਨੇ ਸਾਰਿਆਂ ਨੇ ਸੁਣੀਆਂ ਕਿੰਨੀਆਂ ਗੰਦੀਆਂ ਗਾਲਾਂ। ਇਹ ਸਾਨੂੰ ਗਾਲਾਂ ਕੱਢਦਾ ਹੀ ਇੱਥੋਂ ਧਮਕਾ ਕੇ ਗਿਆ ਕਿ ਮੈਂ ਮਾਰ ਵੀ ਦੇਣੇ, ਮੈਂ ਗੱਡੀ ਵੀ ਭੰਨ ਦੇਣੀ। ਮੈਂ ਡੈਡੀ ਆਪਣੇ ਨੂੰ ਡਰਦੇ ਨੂੰ ਫੇਰ ਵੀ ਇਹ ਕਿਹਾ ਵੀ ਇਹਦਾ ਕੋਈ ਪਤਾ ਨਹੀਂ, ਇਹਦਾ ਦਿਮਾਗ ਖਰਾਬ ਹੋਇਆ ਪਿਆ, ਚਾਬੀ ਦੇ ਦਿਓ ਵੀ ਆਪਾਂ ਗੱਡੀ ਲਾ ਜਾਂਦੇ। ਮੈਂ ਅਤੇ ਮੇਰੇ ਫਾਦਰ ਜਦੋਂ ਗੱਡੀ ਕਰਨ ਗਏ, ਹਜੇ ਮੈਂ ਗੱਡੀ ਅਨਲੋਕ ਕੀਤੀ ਸੀ, ਇਹਨੇ ਬੇਸਬਾਲ ਕੱਢਿਆ ਆਪਣੀ ਗੱਡੀ 'ਚੋਂ, ਫਟਾਫਟ ਸਾਡੀ ਗੱਡੀ ਭੰਨ ਦਿੱਤੀ। ਉਸ ਤੋਂ ਬਾਅਦ ਮੇਰੇ ਨਾਲ ਖਿੱਚ ਧੂਈ ਕੀਤੀ, ਖਿੱਚ ਧੂਹ ਕਰਕੇ ਮੇਰੇ ਬੇਸਬਾਲ ਮਾਰਨ ਲੱਗਾ, ਵਿੱਚ ਬੰਦਿਆਂ ਨੇ ਪੈ ਕੇ ਇਹਨੂੰ ਪਿੱਛੇ ਧੱਕਾ ਮਾਰ ਕੇ ਹਟਾਇਆ, ਮੇਰੇ ਫਾਦਰ ਨੂੰ ਵੀ ਇਹਨੇ ਧੱਕਾ ਦਿੱਤਾ। ਫਿਰ ਅਸੀਂ ਫੇਰ ਵੀ ਡਰਦੇ ਮਾਰੇ ਗੱਡੀ ਸਾਈਡ 'ਤੇ ਕੀਤੀ, ਇਹਨੇ ਆਪਣੀ ਗੱਡੀ ਉਸ ਜਗ੍ਹਾ 'ਤੇ ਲਗਾ ਕੇ ਫਿਰ ਇਹ ਸਾ ਚਲਾ ਗਿਆ ਅਤੇ ਇਹ ਵੀ ਧਮਕੀ ਨਾਲ ਦੇ ਕੇ ਗਿਆ ਕਿ ਮੈਂ ਮਾਰ ਦੇਣਾ ਸਾਰਾ ਟੱਬਰ।
ਲੱਗਦਾ ਆ ਭਰਾ ਦੇਸ਼ ਦੀ ਸੇਵਾ ਕਰਦਾ ਆ, ਦੂਸਰੇ ਪਾਸੇ ਤੁਸੀਂ ਘਰ 'ਚ ਇਕੱਲੇ ਹੋ।
ਹਾਂਜੀ।
ਪੁਲਿਸ ਵੀ ਕਿਉਂ ਨਹੀਂ ਸੁਣਵਾਈ ਕਰ ਰਹੀ, ਕੀ ਕਾਰਨ ਆ?
ਪਤਾ ਨਹੀਂ ਸਰ, ਇਹ ਪੁਲਿਸ ਕਿਉਂ ਨਹੀਂ ਕਾਰਵਾਈ ਕਰ ਰਹੀ ਹੈ। ਅਸੀਂ ਜਿੰਨੀ ਵਾਰੀ ਉਹਨਾਂ ਨੂੰ ਕਹਿੰਦੇ ਹਾਂ ਕਿ ਇਹਦੀ ਧਾਰਾ ਕੋਈ ਬਣਦੀ ਹੈ ਕਿ ਮੇਰੇ ਨਾਲ ਖਿੱਚ ਧੂਈ ਹੋਈ ਆ, ਮੇਰੇ ਬੇਸਬਾਲ ਮਾਰਨ ਲੱਗਿਆ ਹੋ ਗਿਆ, ਏ ਐਸ I Karnail Singh ਦਾ ਇਹ ਸਟੇਟਮੈਂਟ ਆਉਂਦੀ ਹੈ ਕਿ ਇਹਦੀ ਕੋਈ ਧਾਰਾ ਨਹੀਂ ਬਣਦੀ ਆ, ਮਾ ਜਾਨ ਦਾ ਕੋਈ ਨੁਕਸਾਨ ਨਹੀਂ ਹੋਇਆ, ਮਾਲ ਦਾ ਹੋਇਆ, ਉਹ ਤੁਹਾਡੀ ਭਰਪਾਈ ਕਰਵਾ ਦਿੰਦੇ ਹਾਂ ਅਤੇ ਰਾਜ਼ੀਨਾਮਾ ਕਰਵਾ ਦਿੰਦੇ ਹਾਂ।
ਹੁਣ ਵੀ ਖਤਰਾ ਆ ਤੁਹਾਨੂੰ ਇਹ?
ਹਾਂਜੀ ਸਰ, ਅਸੀਂ ਡਰਦੇ ਮਾਰੇ ਨਾ ਬਹੁਤਾ ਨਿਕਲਦੇ, ਹਰ ਵੇਲੇ ਗੇਟ ਨੂੰ ਅਸੀਂ ਤਾਲਾ ਲਾ ਕੇ ਰੱਖਦੇ ਜਾਂ ਕੁੰਡਾ ਲਾ ਕੇ ਰੱਖਦੇ ਵੀ ਸਾਡੇ ਘਰ ਕੋਈ ਆ ਨਾ ਜਾਏ।
ਤੁਹਾਡੇ ਬ੍ਰਦਰ ਦੇ ਜਿਹੜਾ ਡਿਪਾਰਟਮੈਂਟ ਹੈ, ਅ, ਫੌਜ 'ਚ ਕੰਮ ਕਰਦੇ ਨੇ, ਉਹਨਾਂ ਵੱਲੋਂ ਇੱਕ ਲੈਟਰ ਇਸ਼ੂ ਕੀਤਾ ਗਿਆ ਸੀ। ਉਸ ਲੈਟਰ ਦਾ ਕੀ ਬਣਿਆ ਤੇ ਪ੍ਰਸ਼ਾਸਨ ਵੱਲੋਂ ਕੋਈ ਤੁਹਾਨੂੰ ਕਾਲ ਆਈ?
ਹਾਂਜੀ। ਉਸੇ ਰਾਤ ਅਸੀਂ ਪਹਿਲਾਂ ਬ੍ਰਦਰ ਨੂੰ ਮੇਰੇ ਨੂੰ ਮੈਂ ਕਾਲ ਕੀਤੀ, ਕਿਉਂਕਿ ਅਸੀਂ ਡਰਦੇ ਕੁਛ ਕਰ ਤਾਂ ਸਕਦੇ ਨਹੀਂ ਸੀ। ਅਸੀਂ ਦੋ ਭੈਣਾਂ ਸੀਗੀਆਂ, ਇੱਕ ਮੇਰੇ ਫਾਦਰ ਆ ਜਿਹੜੇ ਸ਼ੂਗਰ ਦੇ ਪੇਸ਼ੈਂਟ ਆ। ਬ੍ਰਦਰ ਮੇਰੇ ਨੇ ਡਰਦੇ ਨੇ ਫਟਾਫਟ ਆਪਣੇ ਸੀਨੀਅਰ ਨਾਲ ਗੱਲ ਕੀਤੀ, ਜਲਦੀ ਤੋਂ ਜਲਦੀ ਛੁੱਟੀ ਦੀ ਮੰਗ ਕੀਤੀ। ਮੇਰਾ ਬ੍ਰਦਰ ਇੱਕ ਹਫ਼ਤੇ ਦੀ ਐਮਰਜੈਂਸੀ ਛੁੱਟੀ ਵੀ ਆ ਗਿਆ, ਤਾਂ ਉੱਧਰੋਂ ਉਹਨੇ ਅਪ ਫਿਰ ਉਹਦੇ ਆਫਿਸਰ ਨੇ ਉਹਨੂੰ ਇੱਕ ਦਿਨ ਬਾਅਦ ਕਾਲ ਕੀਤੀ ਕਿ ਕੀ ਗੱਲ ਹੋਈ। ਜਦੋਂ ਉਹਨੇ ਸਾਰਾ ਵੇਰਵਾ ਦਿੱਤਾ ਕਿ ਜੋ ਕੁਛ ਵੀ ਹੋਇਆ ਸਾਡੇ ਘਰ ਵਿੱਚ, ਉਹਦੇ ਆਫਿਸਰ ਨੇ ਕਿਹਾ ਕਿ ਤੂੰ ਕੋਈ ਕੋਈ ਐਕਸ਼ਨ ਨਹੀਂ ਲੈਣਾ, ਅਸੀਂ ਇੱਥੋਂ ਆਰਮੀ ਤੋਂ ਲੈਟਰ ਕਢਵਾ ਦਿੰਦੇ ਹਾਂ। ਬਟ ਉਸ ਲੈਟਰ ਦਾ ਹਜੇ ਤੱਕ ਇੱਥੇ ਤੱਕ ਕੋਈ ਐਕਸ਼ਨ ਨਹੀਂ ਹੋਇਆ, ਪਹੁੰਚੀ ਨਹੀਂ ਪਹੁੰਚੀ, ਸਾਨੂੰ ਇਹ ਵੀ ਨਹੀਂ ਕੁਛ ਵੀ ਪਤਾ ਹੈ। ਬ੍ਰਦਰ ਮੇਰਾ ਇੱਕ ਹਫ਼ਤੇ ਦੀ ਛੁੱਟੀ ਕੱਟ ਕੇ ਚਲਾ ਗਿਆ, ਬਟ ਉਹਨੇ ਕੋਈ ਇੱਦਾਂ ਦਾ ਨਹੀਂ ਆਪਣੇ ਹੱਥ 'ਚ ਕਾਨੂੰਨ ਲਿਆ ਜਿਸ ਦੇ ਆਧਾਰ 'ਤੇ ਕਿ ਉਹ 'ਤੇ ਕੋਈ ਕਾਰਵਾਈ ਕੀਤੀ ਜਾਵੇ।
ਜਿਹੜਾ ਉਹ ਲੈਟਰ ਹੈ, ਕਿਹਨਾਂ ਕਿਹਨਾਂ ਨੂੰ ਇਸ਼ੂ ਕੀਤਾ ਗਿਆ ਸੀ?
ਇਹ ਲੈਟਰ ਐਸ ਡੀ ਐਮ ਨੂੰ, ਸੈਂ collector officer, I G officer, S P officer, S H O Hoshiarpur, S H O Mehtiana Hoshiarpur, police station Mehtiana, district Sainik welfare officer ਨੂੰ ਸੈਂਡ ਹੋਇਆ ਸੀ।
ਹਾਂਜੀ ਸਰ, ਇੱਕ ਰਾਜਪੁਰ ਭਾਈਆਂ ਦਾ ਮਾਮਲਾ ਹੈ ਜੋ ਕਿ ਇੱਕ ਗੱਡੀ ਖੜੀ ਕਰਨੇ ਨੂੰ ਲੈ ਕੇ ਲੜਾਈ ਹੋਈ ਆ। ਇਹਦੇ ਵਿੱਚ ਹੁਣ ਤੱਕ ਕੀ ਕਾਰਵਾਈ ਕੀਤੀ ਗਈ ਤੇ ਅ, ਇਹਦੇ ਉੱਤੇ ਐਫ ਆਈ ਆਰ ਕੋਈ ਵਗੈਰਾ ਦਰਜ ਕੀਤੀ ਗਈ ਕਿ ਨਹੀਂ?
ਇੱਕ ਦਰਖਾਸਤ ਆਈ ਸੀ ਅ, ਰਾਜਪੁਰ ਭਾਈਆਂ ਦੀ ਕਿ ਗੱਡੀ ਖੜੀ ਕਰਨ ਦੇ ਚੱਕਰ 'ਚ ਅ, ਆਪਸ ਵਿੱਚ ਉਲਝ ਗਏ ਸੀਗੇ ਦੋ ਭਰਾ- ਅ, ਦੋ ਧਿਰਾਂ, ਤੇ ਉਹਦੇ ਵਿੱਚ ਕੀ ਹੋਇਆ ਕਿ ਦਰਖਾਸਤ ਜਦੋਂ ਮੇਰੇ ਕੋਲ ਆਈ, ਮੈਂ ਦੋਨਾਂ ਧਿਰਾਂ ਨੂੰ ਬੁਲਾਇਆ ਤੇ ਕੋਈ ਗੱਲ ਨੀ, ਉਹਨਾਂ ਦੀ ਸਿਰੇ ਨਹੀਂ ਚੜ੍ਹ ਸਕੀ ਤੇ ਉਹ ਕਹਿੰਦੇ ਕਿ ਕੋਈ ਗੱਲ ਨਹੀਂ, ਅਸੀਂ ਦਿਓ ਟਾਈਮ ਕਿ ਮੇਰਾ ਲੜਕਾ ਜਿਹੜਾ ਉਹ ਫੌਜ ਦੇ ਵਿੱਚ ਹੈਗਾ ਤੇ ਅਸੀਂ ਉਹਦੀ ਸਲਾਹ ਲੈ ਲੈਂਦੇ ਹਾਂ। ਤੇ ਉਹਦੇ ਵਿੱਚ ਅ, ਬੁਲਾਇਆ ਗਿਆ ਇਹਨਾਂ ਨੂੰ, ਅੱਜ ਵੀ ਬੁਲਾਇਆ, ਅੱਜ ਟਾਈਮ ਦਿੱਤਾ ਇਹਨਾਂ ਨੂੰ, ਜੋ ਬਣਦੀ ਕਾਨੂੰਨੀ ਕਾਰਵਾਈ ਉਹ ਕਰ ਦਿੱਤੀ ਜਾਊ।
ਹੂੰ। ਪਰ ਇੱਕ ਉਹਨਾਂ ਦੇ ਅ, ਪਰਿਵਾਰ ਦਾ ਕਹਿਣਾ ਹੈ, ਜਿਨ੍ਹਾਂ ਦੀ ਗੱਡੀ ਭੰਨੀ ਗਈ ਹੈ, ਉਹਨਾਂ ਦਾ ਕਹਿਣਾ ਹੈ ਕਿ ਸਾਡੇ ਲੜਕੇ ਦੀ, ਜੋ ਕਿ ਮਿਲਟਰੀ ਵਿੱਚ ਜੌਬ ਕਰਦਾ ਹੈ, ਉਹਦੇ ਵੱਲੋਂ ਇੱਕ ਲੈਟਰ ਭੇਜਿਆ ਗਿਆ ਸੀ ਜੋ ਕਿ ਸਾਰੇ ਮਹਿਕਮਿਆਂ ਨੂੰ ਸੰਬੰਧਿਤ, ਪਰ ਉਹਦੇ ਬਿਹਾਫ ਤੇ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ ਤੇ ਇੱਕ ਕਰਨੈਲ ਸਿੰਘ ਅ, ਜੋ ਕਿ ਏਐਸਆਈ, ਉਹ ਦਬਾਅ ਬਣਾ ਰਿਹਾ ਕਿ ਰਾਜੀਨਾਮਾ ਕਰ ਲਓ। ਕਿੰਨੀ ਕੁ ਸੱਚਾਈ ਹੈ ਇਹਦੇ 'ਚ?
ਦੇਖੋ ਜੀ, ਪੁਲਿਸ ਕਦੀ ਨਹੀਂ ਕਹਿੰਦੀ ਕਿ ਰਾਜੀਨਾਮਾ ਕਰੋ। ਇਹ ਇੱਕ ਸਾਡੀ ਪ੍ਰਕਿਰਿਆ, ਕਾਨੂੰਨੀ ਪ੍ਰਕਿਰਿਆ ਕਿ ਜੋ ਜੇ ਉਹ ਚਾਹੁੰਦੇ ਆ ਤਾਂ ਠੀਕ ਹੈ, ਨਹੀਂ ਤਾਂ ਸਾਡੀ ਕਾਨੂੰਨੀ ਕਾਰਵਾਈ ਹਰ ਹਾਲਤ 'ਚ ਹੋਵੇਗੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।